ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਸਤਿਗੁਰੂ ਦੀਨ ਦੁਨੀ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਖਾਲਸਾ ਜੀ, ਸਤਿਗੁਰੂ ਜੀ ਦੀ ਪਾਵਨ ਪਵਿੱਤਰ ਇਲਾਹੀ ਬਾਣੀ, ਧੁਰ ਤੋਂ ਆਈ ਹੋਈ ਬਾਣੀ, ਸਾਰੀਆਂ ਚਿੰਤਾਵਾਂ ਨੂੰ, ਝੋਰਿਆਂ ਨੂੰ ਦੂਰ ਕਰਨ ਵਾਲੀ ਬਾਣੀ ਸਤਿਗੁਰੂ ਜੀ ਦੀ ਮਾਰਗਦਰਸ਼ਨ ਕਰਦੀ ਹੈ, ਜ਼ਿੰਦਗੀ ਜਿਉਣ ਦਾ ਢੰਗ ਦੱਸਦੀ ਹੈ, ਕਿਵੇਂ ਜਿਉਣਾ ਹੈ, ਕਿਵੇਂ ਦੁੱਖਾਂ ਵਿੱਚੋਂ ਨਿਕਲਣਾ, ਕਿਵੇਂ ਸੁੱਖਾਂ ਦੀ ਜਿਹੜੀ ਖੁਸ਼ੀ ਬਹੁਤੀ ਕਰਕੇ ਨਹੀਂ ਮਨਾਉਣੀ, ਕਿਵੇਂ ਆਪਣਾ ਮਨ ਪਰਮੇਸ਼ਰ ਨਾਲ ਜੋੜਨਾ, ਕਿਵੇਂ ਪ੍ਰਸੰਨਤਾ ਹਾਸਲ ਹੋਵੇਗੀ, ਇਹ ਸਾਰਾ ਕੁਝ ਮਹਾਰਾਜ ਦੀ ਬਾਣੀ ਦੱਸਦੀ ਹੈ। ਸੋ ਖਾਲਸਾ ਜੀ, ਐਸੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਜੀ ਨੂੰ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ, ਜਿਹਦਾ ਦਿੱਤਾ ਸਭ ਕੁਛ ਹੈ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਸੰਗ ਆਪਾਂ ਸਰਵਣ ਕਰਦੇ ਹਾਂ ਰੋਜ਼ ਖਾਲਸਾ ਜੀ, ਕਿ ਸਤਿਗੁਰੂ ਜੀ ਦੀ ਜਿਹੜੀ ਸ਼ਹੀਦੀ ਦਿਹਾੜਾ ਆ ਰਿਹਾ ਹੈ, ਸ਼ਹੀਦੀ ਹੋਈ ਸੀ, ਉਹਦੇ ਨੂੰ ਉਹਨੂੰ ਮੁੱਖ ਰੱਖਦੇ ਹਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਜੀਵਨ ਵਿੱਚੋਂ ਜਿਹੜੀਆਂ ਕਥਾਵਾਂ, ਮਹਾਰਾਜ ਦੇ ਜੀਵਨ ਲੀਲਾ, ਉਹ ਆਪਾਂ ਸਰਵਣ ਕਰਦੇ ਹਾਂ। ਸੋ ਸਤਿਗੁਰੂ ਜੀ ਨੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸੁਣਾਉਣਾ ਕੀਤਾ। ਮਹਾਰਾਜ ਕਹਿੰਦੇ, ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਹ ਪ੍ਰਸਾਦ ਸੁਗੰਧਤ ਤਨ ਲਾਵਹਿ, ਤਿਸ ਕੋ ਸਿਮਰਤ ਪਰਮਗਤ ਪਾਵਹਿ। ਮਹਾਰਾਜ ਕਹਿੰਦੇ, ਜਿਹਦੇ ਜਿਹਦੀ ਕਿਰਪਾ ਨਾਲ ਤੈਨੂੰ ਕਈ ਪ੍ਰਕਾਰ ਦੇ ਸਵਾਦਲੇ ਪ੍ਰਸ਼ਾਦੇ ਮਿਲਦੇ ਨੇ, ਪ੍ਰਸ਼ਾਦਾ ਮਿਲਦਾ ਜਾਂ ਕਈ ਪ੍ਰਕਾਰ ਦੇ ਖਾਣ ਪੀਣ ਮਿਲਦੇ ਨੇ। ਮਹਾਰਾਜ ਕਹਿੰਦੇ, ਕਈ ਪ੍ਰਕਾਰ ਦਾ ਅੰਮ੍ਰਿਤ ਰੂਪ ਜਿਹੜਾ ਭੋਜਨ ਤੈਨੂੰ ਮਿਲਦਾ ਹੈ, ਉਹ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ, ਕਿਉਂਕਿ ਉਹ ਤੈਨੂੰ ਦੇਣ ਵਾਲਾ ਹੈ, ਉਹਨੇ ਤੈਨੂੰ ਸਭ ਕੁਝ ਦਿੱਤਾ। ਜਿਸ ਪਰਮੇਸ਼ਰ ਦੀ ਰਹਿਮਤ ਨਾਲ, ਕਿਰਪਾ ਨਾਲ ਤੂੰ ਵੰਨ ਸਵੰਨੀਆਂ ਸੁਗੰਧੀਆਂ ਆਪਣੇ ਸਰੀਰ ਨੂੰ ਮਲਦਾ ਹੈ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਿਮਰਨ ਕਰਿਆ ਕਰ, ਪਰਮ ਗਤੀ ਹੋਵੇਗੀ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਈ ਕੁਝ ਸਮਝਾਉਣਾ ਕੀਤਾ। ਸਤਿਗੁਰ ਕਹਿੰਦੇ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਨਾਲ ਭਾਈ ਤੂੰ ਸੁੱਖਾਂ ਵਿੱਚ, ਸੁੱਖਾਂ ਨਾਲ ਮਹਿਲਾਂ ਵਿੱਚ ਵਸਦਾ ਹੈ, ਘਰਾਂ ਕੋਠੀਆਂ ਵਿੱਚ ਵਸਦਾ ਹੈ, ਜਿਹਦੀ ਕਿਰਪਾ ਨਾਲ ਤੈਨੂੰ ਛੱਤ ਮਿਲੀ ਹੋਈ ਹੈ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਅੰਦਰ ਯਾਦ ਕਰਿਆ ਕਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਮਹਾਰਾਜ ਕਹਿੰਦੇ, ਜਿਹਦੀ ਕਿਰਪਾ ਨਾਲ ਮੌਜਾਂ ਨਾਲ ਘਰਾਂ ਵਿੱਚ ਵਸਦਾ ਹੈ, ਪਰਿਵਾਰ ਵਿੱਚ ਵਸਦਾ ਹੈ, ਖੁਸ਼ੀਆਂ ਮਾਣਦਾ ਹੈ, ਉਸ ਵਾਹਿਗੁਰੂ ਜੀ ਨੂੰ ਰਸਨਾ ਨਾਲ ਜਪਿਆ ਕਰ, ਅੱਠੇ ਪਹਿਰ ਯਾਦ ਰੱਖਿਆ ਕਰ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਦੀ ਕਿਰਪਾ ਨਾਲ ਤੂੰ ਭਾਈ ਕਈ ਪ੍ਰਕਾਰ ਦੇ ਚੋਜ ਤਮਾਸ਼ੇ ਦੇਖਦਾ ਹੈ, ਇਹ ਸਵਾਦਲੇ ਭੋਜਨ ਖਾਂਦਾ ਹੈ, ਹਰ ਪ੍ਰਕਾਰ ਦਾ ਪਦਾਰਥ ਜਿਹੜਾ ਤੇਰੇ ਕਰਮਾਂ ਵਿੱਚ ਵਾਹਿਗੁਰੂ ਨੇ ਲਿਖਿਆ ਹੋਇਆ ਹੈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਉਣਾ ਕਰ, ਜਿਹੜਾ ਧਿਆਉਣ ਦੇ ਯੋਗ ਹੈ, ਜਿਹੜਾ ਸਭ ਕੁਝ ਦੇਣ ਵਾਲਾ ਹੈ। ਸੋ ਖਾਲਸਾ ਜੀ, ਮਹਾਰਾਜ ਦੀ ਕਿਰਪਾ ਨਾਲ ਅਸੀਂ ਛੱਤ ਹੇਠ ਰਹਿੰਦੇ ਹਾਂ, ਪਰਿਵਾਰ ਵਿੱਚ ਰਹਿੰਦੇ ਹਾਂ, ਕਈ ਪ੍ਰਕਾਰ ਦੇ ਸੁਆਦਲੇ ਭੋਜਨ ਖਾਂਦੇ ਹਾਂ, ਕਈ ਪ੍ਰਕਾਰ ਦੇ ਸਾਕ ਸੰਬੰਧੀਆਂ ਵਿੱਚ ਵਿਚਰਦੇ ਹਾਂ, ਇਹ ਸਾਰੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੈ। ਮਹਾਰਾਜ ਕਹਿੰਦੇ, ਜਿਹ ਪ੍ਰਸਾਦ ਪਾਟ ਪਟੰਬਰ ਹਢਾਵਾ ਹੈ, ਤਿਸੈ ਤਿਆਗ ਅਵਰ ਕਤ ਅਵਰ ਲੁਭਾਵਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਆਉਂਦੇ ਕਿ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜੀ ਦੀ ਕਿਰਪਾ ਨਾਲ ਸੋਹਣੇ ਸੋਹਣੇ ਰੇਸ਼ਮੀ ਕੱਪੜੇ ਕੱਪੜੇ ਪਹਿਨਦਾ। ਜਿਵੇਂ ਖਾਲਸਾ ਜੀ ਸਭ ਜਾਣਦੇ ਹਾਂ, ਜਿੰਨੇ ਵੀ ਆਦਮੀ ਪੁਰਸ਼ ਨੇ, ਹਰ ਕੋਈ ਬੰਦਾ ਟੌਰ ਕੱਢਦਾ ਹੈ। ਮਹਾਰਾਜ ਕਹਿੰਦੇ ਸਭ ਪਰਮੇਸ਼ਰ ਦੀ ਖੇਡ ਹੈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੂੰ ਭੁਲਾਇਆ ਨਾ ਕਰ, ਵਿਸਾਰਿਆ ਨਾ ਕਰ, ਕਦੇ ਵੀ ਲੋਭ ਕਰਕੇ ਉਹਨੂੰ ਮਹਾਰਾਜ ਨੂੰ ਹਿਰਦੇ ਵਿੱਚੋਂ ਦੂਰ ਨਾ ਜਾਣ ਦਿਆ ਕਰ। ਤਿਸੈ ਤਿਆਗ ਕਤ ਅਵਰ ਲੁਭਾਵੈ। ਮਹਾਰਾਜ ਕਹਿੰਦੇ ਉਹਨੂੰ ਕਿਉਂ ਛੱਡ ਕੇ ਹੋਰ ਤਰ੍ਹਾਂ ਦਾ ਲੋਭ ਕਰਦਾ? ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਕਦੇ ਵਿਸਾਰੀਏ ਨਾ, ਜਿਹਦਾ ਸਭ ਕੁਝ ਦਿੱਤਾ ਹੋਇਆ ਖਾਲਸਾ ਜੀ ਅਸੀਂ ਵਰਤਦੇ ਹਾਂ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਦੀ ਕਿਰਪਾ ਨਾਲ ਇਹ ਸੋਹਣੀ ਦੇਹੀ ਮਿਲੀ ਹੈ। ਜਿਵੇਂ ਸਤਿਗੁਰੂ ਕਹਿੰਦੇ, ਜਿਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ, ਜਿਹ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਮਹਾਰਾਜ ਕਹਿੰਦੇ ਜਿਸ ਦੀ ਕਿਰਪਾ ਨਾਲ ਸੋਨੇ ਵਰਗੀ ਤੈਨੂੰ ਨਰੋਆ ਜਿਸਮ ਮਿਲਿਆ ਹੋਇਆ, ਦੇਹੀ ਮਿਲੀ ਹੋਈ ਹੈ, ਤੂੰ ਪਰਮੇਸ਼ਰ ਅਕਾਲ ਪੁਰਖ ਨਾਲ ਲਿਵ ਜੋੜ, ਉਹਦਾ ਸਨੇਹੀ ਬਣ, ਉਹਨੂੰ ਸਨੇਹ ਕਰਿਆ ਕਰ, ਪਿਆਰ ਕਰਿਆ ਕਰ, ਉਹਦੀ ਕਿਰਪਾ ਹੈ ਤੇ ਤੇਰੇ ਪਰਦੇ ਕੱਜੇ ਹੋਏ। ਖਾਲਸਾ ਜੀ ਅਸੀਂ ਘਰ ਪਰਿਵਾਰ ਵਿੱਚ ਰਹਿੰਦੇ ਹਾਂ, ਅੰਦਰੋਂ ਕੋਈ ਸੱਚਾ ਨਹੀਂ ਹੈ, ਮਨ ਮੈਲ ਨਾਲ ਭਰਿਆ ਹੋਇਆ, ਕਿਸੇ ਪ੍ਰਕਾਰ ਦਾ ਫੁਰਨਾ ਆਉਂਦਾ ਹੀ ਆਉਂਦਾ। ਕੋਈ ਘਰ ਪਰਿਵਾਰ ਵਿੱਚ ਜਿਵੇਂ ਖਾਲਸਾ ਜੀ ਬੱਚੇ ਨੇ, ਮਾਂ ਪਿਓ ਨੇ ਜਾਂ ਅਗਾਂਹ ਉਹਨਾਂ ਦੇ ਬੱਚੇ ਨੇ, ਜੇ ਕਿਤੇ ਪਰਮੇਸ਼ਰ ਕਿਸੇ ਦੇ ਹਿਰਦੇ ਦੇ ਪਾਜ ਖੋਲ੍ਹ ਦੇ ਨਾ, ਤੇ ਕੋਈ ਵੀ ਸੰਸਾਰ ਉੱਤੇ ਰਿਸ਼ਤਾ ਸਹੀ ਨਹੀਂ ਹੋਵੇਗਾ, ਕਿਉਂਕਿ ਫੁਰਨਾ ਜਿਹੜਾ ਹੈ ਉਹ ਮਨ ਕਿਸੇ ਪ੍ਰਕਾਰ ਦਾ ਵੀ ਬਣਾ ਲੈਂਦਾ, ਚਾਹੇ ਸਾਕ ਸੰਬੰਧੀਆਂ ਪ੍ਰਤੀ ਹੋਵੇ, ਚਾਹੇ ਬਾਹਰ ਆਪਾਂ ਵਿਚਰਦੇ ਹਾਂ। ਜਿਹੜਾ ਜਿਹੜੀਆਂ ਅੱਖਾਂ ਨੇ ਇਹ ਜ਼ਰੂਰ ਕਿਸੇ ਦਾ ਜਿਸਮ ਵੇਖ ਕੇ ਮੋਹਿਤ ਹੁੰਦੀਆਂ, ਕਈ ਪ੍ਰਕਾਰ ਦੇ ਫੁਰਨੇ ਕਰਦਾ, ਪਰ ਮਹਾਰਾਜ ਅਕਾਲ ਪੁਰਖ ਦੀ ਇਹ ਕਿਰਪਾ ਹੈ, ਉਹਦੇ ਉਹਨੇ ਸਾਡੇ 'ਤੇ ਤਰਸ ਕੀਤਾ ਹੈ ਕਿ ਉਹਨੇ ਜਿਹੜਾ ਸਾਡਾ ਅੰਦਰ ਦਾ ਪਾਜ ਹੈ, ਜੋ ਅਸੀਂ ਮਨ ਨਾਲ ਤੱਕਦੇ ਹਾਂ, ਸੁਰਤੀ ਨਾਲ ਤੱਕਦੇ ਹਾਂ, ਉਹਨੂੰ ਲੁਕਾ ਕੇ ਰੱਖਿਆ ਹੋਇਆ। ਜੇ ਵਾਹਿਗੁਰੂ ਉਹ ਪਰਦੇ ਨੂੰ ਚੁੱਕ ਦੇਵੇ ਨਾ, ਤੇ ਖਾਲਸਾ ਜੀ ਦੁਨੀਆ ਵਿੱਚ ਕੋਈ ਰਿਸ਼ਤਾ ਨਾ ਰਵੇ, ਦੁਨੀਆ ਦੇ ਵਿੱਚ ਕੋਈ ਬੰਦਾ ਸਹੀ ਨਾ ਨਜ਼ਰ ਆਵੇ। ਇਹ ਵਾਹਿਗੁਰੂ ਦੀ ਕਿਰਪਾ ਹੈ, ਉਹਨੇ ਉਹ ਸਾਰੇ ਪਰਦੇ ਕੱਜ ਕੇ ਰੱਖੇ ਹੋਏ, ਇਹ ਵਾਹਿਗੁਰੂ ਦੀ ਮਿਹਰ ਹੈ ਤੇ ਉਸ ਵਾਹਿਗੁਰੂ ਨੂੰ ਸਲਾਹੁਣਾ ਚਾਹੀਦਾ ਜਿਹਦੀ ਕਿਰਪਾ ਨਾਲ ਸਾਨੂੰ ਸਭ ਕੁਝ ਮਿਲਦਾ। ਮਹਾਰਾਜ ਕਹਿੰਦੇ, ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸ਼ਰਨੀ ਪਰ ਠਾਕੁਰ ਪ੍ਰਭ ਤਾਕੈ। ਜਿਹਨੇ ਤੇਰੇ ਤੇ ਦਇਆ ਕੀਤੀ ਹੋਈ ਹੈ ਬੰਦਿਆ, ਜਿਹਨੇ ਤੇਰੇ ਸਾਰੇ ਐਬ ਢੱਕ ਕੇ ਰੱਖੇ, ਤੇਰੇ ਨੁਕਸ ਢੱਕ ਕੇ ਰੱਖੇ ਨੇ, ਉਹ ਵਾਹਿਗੁਰੂ ਨੂੰ ਕਿਉਂ ਨਹੀਂ ਸਿਮਰਦਾ, ਉਹਦੀ ਸ਼ਰਨ ਵਿੱਚ ਕਿਉਂ ਨਹੀਂ ਪੈਂਦਾ? ਸੋ ਅਕਾਲ ਪੁਰਖ ਵਾਹਿਗੁਰੂ ਮਿਹਰਾਂ ਕਰਨ, ਸਾਨੂੰ ਸੋਝੀ ਆਵੇ, ਮਹਾਰਾਜ ਸੱਚੇ ਪਾਤਸ਼ਾਹ ਦੀ ਭਗਤੀ ਕਰੀਏ, ਸਤਿਗੁਰੂ ਮਹਾਰਾਜ ਦਾ ਨਾਮ ਜਪੀਏ, ਕਿਉਂਕਿ ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜਦੋਂ ਨਾਮ ਸਿਮਰਨਾ ਹੋਵੇ ਨਾ, ਉਸ ਵੇਲੇ ਸਾਨੂੰ ਆਲਸ ਪੈ ਜਾਂਦੀ ਹੈ, ਮੌਤ ਪੈ ਜਾਂਦੀ ਹੈ। ਮਹਾਰਾਜ ਦੀ ਕਿਰਪਾ ਜਦੋਂ ਸਾਡੇ 'ਤੇ ਹੁੰਦੀ, ਜਿਨ੍ਹਾਂ 'ਤੇ ਹੁੰਦੀ ਉਹੀ ਨਾਮ ਜਪ ਸਕਦੇ, ਜਿਨ੍ਹਾਂ 'ਤੇ ਖਾਲਸਾ ਜੀ ਨਹੀਂ ਹੁੰਦੀ ਉਹ ਸਾਰਾ ਦਿਨ ਕੰਮ ਕਰਦੇ, ਸਾਰਾ ਦਿਨ ਦੁਨੀਆ 'ਚ ਵਿਚਰਦੇ, ਉਹਨਾਂ ਦਾ ਮੂੰਹ ਨਹੀਂ ਥੱਕਦਾ ਗੱਲਾਂ ਕਰਦਿਆਂ, ਅੱਖਾਂ ਨਹੀਂ ਤੱਕ ਥੱਕਦੀਆਂ ਵੇਖ ਵੇਖ ਕੇ।
ਜੇ ਕਿਤੇ ਯਾਰਾਂ ਮਿੱਤਰਾਂ ਵਿੱਚ ਬੈਠੇ ਹੋਣ ਤੇ ਖਾਲਸਾ ਜੀ ਚੌਂਕੜੀ ਮਾਰ ਕੇ ਕਈ ਪ੍ਰਕਾਰ ਦੇ ਮਖੌਲ ਉਡਾਉਂਦੇ ਇੱਕ ਦੂਜੇ ਦੇ, ਚੁਗਲੀ ਨਿੰਦਿਆ ਚੱਲਦੀ, ਉਦੋਂ ਲੱਤਾਂ ਨੂੰ ਕੁਛ ਨਹੀਂ ਹੁੰਦਾ। ਪਰ ਜਿਸ ਵੇਲੇ ਮਹਾਰਾਜ ਦਾ ਨਾਮ ਜਪਣ ਵਾਸਤੇ ਚੌਂਕੜੀ ਮਾਰਨੀ ਪੈ ਜੇ, ਲੱਤਾਂ ਸੌਣ ਲੱਗ ਪੈਂਦੀਆਂ। ਸੋ ਇਹ ਸਾਰਾ ਕੁਛ ਦੇਹੀ ਜਿਹੜੀ ਹੈ ਹਰਾਮ ਕਰਦੀ ਹੋਈ ਹੈ। ਇਹ ਬੰਦੇ ਦਾ ਮਨ ਜਿਹੜਾ ਹੁਜਤਾਂ ਕਰਦਾ ਤੇ ਬੰਦੇ ਮੂਰਖ ਨੂੰ ਪਤਾ ਨਹੀਂ ਲੱਗਦਾ। ਉਹੀ ਬੀਬੀਆਂ ਨੇ ਜਿਹੜੀਆਂ ਗਿੱਧਿਆਂ ਦੇ ਵਿੱਚ ਬਹੁਤਾ ਬਹੁਤਾ ਚਿਰ ਨੱਚ ਲੈਂਦੀਆਂ ਨੇ ਤੇ ਕੁਛ ਨਹੀਂ ਹੁੰਦਾ। ਜਦੋਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿਣਾ ਹੋਵੇ ਤੇ ਗੋਡੇ ਫੜ ਕੇ ਬਹਿ ਜਾਂਦੀਆਂ, ਸਾਡੇ ਤਾਂ ਗੋਡੇ ਦੁਖਦੇ। ਜਿਵੇਂ ਖਾਲਸਾ ਜੀ ਗੁਰੂ ਘਰਾਂ ਦੇ ਵਿੱਚ ਆ ਕੁਰਸੀਆਂ ਲੱਗੀਆਂ ਹੋਈਆਂ, ਲੋਕਾਂ ਨੂੰ ਸਮਝ ਨਹੀਂ ਹੈਗੀ। ਜਦੋਂ ਸਮਝ ਆਉਣੀ ਉਦੋਂ ਸਮਾਂ ਲੰਘ ਜਾਣਾ। ਸਤਿਗੁਰੂ ਦੀ ਬਰਾਬਰੀ ਤੇ ਕਦੇ ਨਹੀਂ ਬੈਠੀਦਾ, ਸਤਿਗੁਰੂ ਦੇ ਸਾਹਮਣੇ ਕਦੇ ਉੱਚੇ ਹੋ ਕੇ ਨਹੀਂ ਬੈਠੀਦਾ। ਨਹੀਂ ਬੈਠ ਹੁੰਦਾ ਦਰਬਾਰ ਤੋਂ ਬਾਹਰ ਬੈਠ ਜਾਓ, ਮਹਾਰਾਜ ਦੀ ਆਵਾਜ਼ ਤੁਹਾਡੇ ਕੰਨਾਂ ਤੱਕ ਆ ਜਾਵੇਗੀ, ਤੁਸੀਂ ਸਰਵਣ ਕਰ ਸਕਦੇ ਹੋ। ਸੋ ਭਾਈ ਮਹਾਰਾਜ ਸੱਚੇ ਪਾਤਸ਼ਾਹ ਦਾ ਜਦੋਂ ਨਾਮ ਜਪਣਾ ਹੋਵੇ, ਸੇਵਾ ਕਰਨੀ ਹੋਵੇ, ਉਦੋਂ ਇਹ ਦੇਹੀ ਪਿੱਟੀ ਜਾਂਦੀ ਹੈ, ਇਹਨੂੰ ਮੌਤ ਪੈ ਜਾਂਦੀ ਹੈ। ਨਹੀਂ ਤੇ ਖਾਲਸਾ ਜੀ ਬੁੱਢੇ ਤੋਂ ਬੁੱਢਾ ਬੰਦਾ ਵੀ ਜਦੋਂ ਕਿਤੇ ਸੱਥਾਂ ਵਿੱਚ ਬਹਿੰਦੇ ਨੇ ਨਾ, ਤੇ ਉਹਨਾਂ ਦੀਆਂ ਗੱਲਾਂ ਖਤਮ ਨਹੀਂ ਹੁੰਦੀਆਂ। ਪਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਣਾ ਹੋਵੇ, ਉਸ ਵੇਲੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਜਪਿਆ ਜਾਂਦਾ। ਸੋ ਭਾਈ ਹਮੇਸ਼ਾ ਮਹਾਰਾਜ ਦੇ ਨਾਮ ਨਾਲ ਜੁੜੀਏ, ਸਤਿਗੁਰੂ ਨੂੰ ਧਿਆਈਏ, ਕਿਸੇ ਵੀ ਪ੍ਰਕਾਰ ਉਦਮ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚੋਂ ਗੁਰਸਿੱਖੀ ਮੰਗੀਏ, ਭਗਤੀ ਮੰਗੀਏ, ਮਹਾਰਾਜ ਮਿਹਰ ਕਰਨਗੇ। ਸੋ ਖਾਲਸਾ ਜੀ ਇੱਕ ਬੇਨਤੀ ਹੈ, ਸ਼ਾਇਦ ਮੈਨੂੰ ਲੱਗਦਾ ਹੈ, ਸ਼ਾਇਦ ਮੇਰਾ ਵਹਿਮ ਹੋਵੇ ਕਿ ਜਦੋਂ ਦੇ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਸਾਖੀਆਂ ਸੁਣਾਉਂਦੇ ਹਾਂ ਤੇ ਉਹਦੇ ਤੋਂ ਪਹਿਲਾਂ ਜਿਹੜੀਆਂ ਸਾਖੀਆਂ ਮਹਾਰਾਜ ਦੀ ਕਿਰਪਾ ਸਦਕਾ ਸ਼ੁਰੂ ਹੋ ਗਈਆਂ, ਜਾਂ ਪਹਿਲਾਂ ਆਪਾਂ ਜਿਹੜਾ ਬੋਲਦੇ ਹਾਂ ਉਹ ਲੰਮਾ ਹੋਣ ਲੱਗ ਪਿਆ, ਕੁਛ ਚੌਦਾਂ ਪੰਦਰਾਂ ਮਿੰਟ ਤੱਕ ਵੀ ਉਹ ਸਾਖੀ ਚਲੇ ਜਾਂਦੀ ਹੈ, ਬੋਲਣਾ ਚਲਾ ਜਾਂਦਾ, ਉਸ ਤੋਂ ਬਾਅਦ ਹੱਡ ਬੀਤੀ ਸ਼ੁਰੂ ਹੁੰਦੀ ਹੈ। ਅਤੇ ਉਹਨੂੰ ਵੇਖਦਿਆਂ ਮੈਂ ਹੁਣ ਸੋਚਿਆ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਿ ਆਪਾਂ ਪਹਿਲਾਂ ਥੋੜ੍ਹੀ ਵਿਚਾਰ ਕਰਿਆ ਕਰਾਂਗੇ, ਕੁਝ ਪੰਜ ਕੁ ਮਿੰਟ ਦੀ ਜਾਂ ਸੱਤ ਮਿੰਟ ਦੀ, ਉਸ ਤੋਂ ਬਾਅਦ ਆਪਾਂ ਮਹਾਰਾਜ ਦੀ ਹੱਡ ਬੀਤੀ ਸੁਣਾ ਦਿਆ ਕਰਨੀ ਹੈ। ਕਿਉਂਕਿ ਖਾਲਸਾ ਜੀ ਇਸ ਚੈਨਲ ਦੇ ਨਾ ਜਿੰਨੇ ਪਹਿਲਾਂ ਸੰਗਤ ਸੁਣਦੀ ਸੀ ਉਹ ਸੁਣਨੋਂ ਬੰਦ ਹੋ ਗਈ, ਜਾਂ ਤਾਂ ਜਿਨ੍ਹਾਂ ਦੇ ਕਾਰਜ ਹੋ ਗਏ ਉਹ ਵੀ ਚਲੇ ਗਏ ਨੇ। ਮਤਲਬ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਨੂੰ ਇੰਨੇ ਕੁ ਮੈਸੇਜ ਪਹਿਲਾਂ ਆਉਂਦੇ ਸੀਗੇ ਕਿ ਉਹਨਾਂ ਦੀਆਂ ਸ਼ਹੀਦੀ ਦੇਗਾਂ ਕਰਾਈਆਂ ਜਾਂ ਉਹਨਾਂ ਨੂੰ ਕੁਛ ਨਾ ਕੁਛ ਦੱਸਿਆ। ਉਸ ਪ੍ਰਕਾਰ ਕਈਆਂ ਦੇ ਮੈਨੂੰ ਮੈਸੇਜ ਆਏ ਕਿ ਸਾਡਾ ਆਹ ਕਾਰਜ ਫਤਿਹ ਹੋ ਗਿਆ। ਜਿਨ੍ਹਾਂ ਦੇ ਫਤਿਹ ਹੋ ਗਏ ਨੇ ਕਾਰਜ, ਉਹਨਾਂ ਨੇ ਨਾ ਤਾਂ ਉਸ ਤੋਂ ਬਾਅਦ ਕਦੇ ਮੈਸੇਜ ਕੋਈ ਕੀਤਾ ਅਤੇ ਨਾ ਮੈਨੂੰ ਲੱਗਦਾ ਕਦੇ ਮਹਾਰਾਜ ਦੀ ਕੋਈ ਹੱਡ ਬੀਤੀ ਸੁਣੀ ਹੈ। ਕਈ ਵੀਰ ਪੁੱਛਦੇ ਨੇ ਸ਼ਹੀਦੀ ਦੇਗ ਕਿਵੇਂ ਕਰਾਉਣੀ, ਅੱਜ ਵੀ ਪੁੱਛਦੇ ਨੇ, ਉਹਨਾਂ ਨੇ ਕਦੇ ਮਹਾਰਾਜ ਦੀ ਸੰਪੂਰਨ ਸਾਖੀ ਸੁਣੀ ਨਹੀਂ। ਸੋ ਆਪਾਂ ਹੁਣ ਇਹ ਕੀਤਾ ਹੈ ਕਿ ਗੁਰੂ ਸਾਹਿਬ ਕਿਰਪਾ ਕਰਨ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਕੋਈ ਨਾ ਕੋਈ ਸਾਖੀ ਜਾਂ ਕੋਈ ਭੂਮਿਕਾ ਬੰਨ੍ਹ ਕੇ ਉਸ ਤੋਂ ਬਾਅਦ ਹੱਡ ਬੀਤੀ ਸੁਣਾ ਦਿਆ ਕਰਨੀ। ਕਿਉਂਕਿ ਖਾਲਸਾ ਜੀ ਇਸ ਚੈਨਲ ਦੇ ਉੱਤੋਂ ਸਭ ਕੁਛ ਡਾਊਨ ਜਾ ਰਿਹਾ, ਨਾ ਤਾਂ ਸਬਸਕ੍ਰਾਈਬਰ ਹੋ ਰਹੇ, ਨਾ ਇਹਦੇ ਉੱਤੇ ਵਿਊ ਆ ਰਹੇ ਨੇ ਅਤੇ ਨਾ ਇਹਦਾ ਵਾਚ ਟਾਈਮ ਵੱਧਦਾ ਪਿਆ। ਸੋ ਇਸੇ ਪ੍ਰਕਾਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਜਿਵੇਂ ਚੈਨਲ ਡਾਊਨ ਜਾਂਦਾ ਫਿਰ ਆਪਾਂ ਮਿਹਨਤ ਕਰਕੇ ਕਿਸੇ ਨੂੰ ਹੱਡ ਬੀਤੀ ਸੁਣਾਉਂਦੇ ਹਾਂ ਕਿ ਗੁਰੂ ਸਾਹਿਬ ਦੀ ਉੱਥੋਂ ਤੱਕ ਆਵਾਜ਼ ਜਾਵੇ, ਕੋਈ ਸੁਣੇ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਵਿੱਚ ਕਿੱਡੀ ਬਰਕਤ ਹੈ, ਸ਼ਹੀਦਾਂ ਵਿੱਚ ਕਿੱਡੀ ਬਰਕਤ ਹੈ, ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਕਿੱਡੀ ਬਰਕਤ ਹੈ। ਪਰ ਖਾਲਸਾ ਜੀ ਮਹਾਰਾਜ ਦੇ ਨਾਮ ਦੇ ਵਪਾਰੀ ਥੋੜ੍ਹੇ ਹੁੰਦੇ ਨੇ। ਸੋ ਇਹ ਮੇਰਾ ਬੇਨਤਾ ਸੀ ਭਾਈ, ਆਪ ਸਰਵਣ ਕਰਦੇ ਹੋ, ਅੱਗੇ ਵੀ ਸਰਵਣ ਕਰਵਾਇਆ ਕਰੋ।
ਕਿਉਂਕਿ ਇੱਕ ਦਿਨ ਮੈਨੂੰ ਇੱਕ ਮੈਸੇਜ ਆਇਆ ਸੀ, ਉਹ ਮਾਤਾ ਜੀ ਹੁਣਾਂ ਨੇ ਦੱਸਿਆ ਕਿ ਪੁੱਤ ਮੈਨੂੰ ਪਹਿਲਾਂ ਸਾਡਾ ਕੋਈ ਰਿਸ਼ਤੇਦਾਰ ਸੀ, ਉਹਨੇ ਤੇਰੀ ਵੀਡੀਓ ਸੁਣੀ, ਉਸ ਤੋਂ ਬਾਅਦ ਉਹਨੇ ਮੇਰੀ ਬੇਟੀ ਨੂੰ ਭੇਜੀ, ਮੇਰੀ ਬੇਟੀ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਭੇਜੀ, ਅਤੇ ਸਾਡੀ ਇੱਕ ਰਿਸ਼ਤੇਦਾਰੀ 'ਚ ਦੂਜੀ ਚੌਥੀ ਜਗ੍ਹਾ ਗਾਂਹ ਜਾ ਕੇ ਗਾਂਹ ਦੀ ਗਾਂਹ ਰਿਸ਼ਤੇਦਾਰੀ ਵਿੱਚ ਇੱਕ ਬੀਬੀ ਨੂੰ ਕੋਈ ਦਿੱਕਤ ਸੀ, ਉਹਨੇ ਤੇਰੀ ਵੀਡੀਓ ਸੁਣ ਕੇ ਅਰਦਾਸ ਬੇਨਤੀ ਕਰਵਾਈ ਅਤੇ ਉਹਦੀ ਉਹ ਦਿੱਕਤ ਇੰਨੇ ਸਾਲਾਂ ਦੀ ਸੀ, ਮਹਾਰਾਜ ਦੀ ਕਿਰਪਾ ਨਾਲ ਪੂਰੀ ਹੋ ਗਈ, ਵੀ ਉਹ ਖਤਮ ਹੋ ਗਈ ਦਿੱਕਤ ਅਤੇ ਉਹਨਾਂ ਦੀ ਆਸਾ ਪੂਰੀ ਹੋ ਗਈ। ਸੋ ਇਸੇ ਪ੍ਰਕਾਰ ਭਾਈ ਕਿਸੇ ਨੂੰ ਭੇਜਿਆ ਕਰੋ ਵੀ ਪੁੰਨ ਹੈ, ਮਹਾਰਾਜ ਕਿਰਪਾ ਕਰਨ। ਉਹਦੇ ਕਰਕੇ ਸੰਗਤ ਸੁਣਨੋਂ ਹਟ ਗਈ ਹੈ ਕਿ ਇਹ ਸ਼ਾਇਦ ਲੰਮੀ ਹੋ ਰਹੀ ਹੈ ਵੀਡੀਓ। ਸੋ ਆਪਾਂ ਬੇਨਤੀ ਕਰਦੇ ਹਾਂ ਕਿ ਇੰਨੀ ਕੁ ਭੂਮਿਕਾ ਬੰਨ੍ਹ ਕੇ ਉਸ ਤੋਂ ਬਾਅਦ ਹੱਡ ਬੀਤੀ ਸੁਣਾ ਦਿਆ ਕਰਨੀ। ਸੋ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਮਿਹਰ ਸਦਕਾ ਆਈ ਹੈ। ਮਹਾਰਾਜ ਦੀ ਕਿਰਪਾ ਸਦਕਾ ਇੱਕ ਪਰਿਵਾਰ ਨੇ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਅਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਕਿਵੇਂ ਸਾਡੇ ਘਰ ਵਿੱਚ ਆਈ, ਕਿਵੇਂ ਅਸੀਂ ਬਾਬਾ ਜੀ ਦੀ ਮਹਿਮਾ ਸੁਣ ਕੇ ਮਹਾਰਾਜ ਨਾਲ ਜੁੜੇ, ਕਿਵੇਂ ਸਾਡੇ 'ਤੇ ਕਿਰਪਾ ਹੁੰਦੀ ਹੈ, ਉਹ ਸਰਵਣ ਕਰਵਾਉਂਦੇ ਨੇ। ਇਹ ਪੂਰੇ ਪਰਿਵਾਰ ਦੇ ਖਾਲਸਾ ਜੀ ਮਹਾਰਾਜ ਦੀ ਬੜੀ ਕਿਰਪਾ ਹੋਈ। ਕੋਈ ਨਾ ਕੋਈ ਜਰੀਆ ਬਣਦਾ, ਜਦੋਂ ਕੋਈ ਜਰੀਆ ਬਣਦਾ ਫਿਰ ਉਹ ਮਹਾਰਾਜ ਨਾਲ ਜੋੜ ਲੈਂਦਾ। ਇਹ ਜਿਹੜੀ ਹੱਡ ਬੀਤੀ ਹੈ ਖਾਲਸਾ ਜੀ, ਇਹ ਚੰਡੀਗੜ੍ਹ ਏਰੀਏ ਦੀ ਹੈ ਅਤੇ ਉਹ ਪਰਿਵਾਰ ਨੂੰ ਬਾਬਾ ਦੀਪ ਸਿੰਘ ਸਾਹਿਬ ਬਾਰੇ ਬਹੁਤਾ ਜ਼ਿਆਦਾ ਨਹੀਂ ਸੀ ਪਤਾ। ਪਰਿਵਾਰ ਤਾਂ ਵੈਸੇ ਗੁਰੂ ਸਾਹਿਬ ਮੰਨਣ ਵਾਲਾ ਸੀ ਮਹਾਰਾਜ ਨੂੰ, ਪਰ ਬਹੁਤਾ ਜਿੱਦਾਂ ਗਿਆਨ ਨਹੀਂ ਸੀ, ਇੱਥੇ ਰਹੇ ਨਹੀਂ, ਬਾਹਰੋਂ ਆ ਕੇ ਅਤੇ ਇੱਥੇ ਆ ਕੇ ਸੈਟਲ ਹੋਏ ਸੀਗੇ। ਸ਼ਾਇਦ ਉਹ ਯੂਪੀ ਦੇ ਦੱਸਦੇ ਸੀ, ਪਤਾ ਨਹੀਂ ਕਿਤੋਂ ਉੱਧਰੋਂ ਇੱਧਰ ਆ ਕੇ ਆਪਣੇ ਚੰਡੀਗੜ੍ਹ ਰਹਿੰਦੇ ਸਨ। ਇੱਥੇ ਆ ਕੇ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ, ਕਾਰੋਬਾਰ ਵੀ ਚੜ੍ਹਦੀ ਕਲਾ ਵਾਲਾ ਹੋ ਗਿਆ। ਅਤੇ ਉਹਨਾਂ ਦੇ ਬੱਚੇ ਨੇ ਦੋ ਬੇਟੀਆਂ, ਇੱਕ ਬੇਟਾ। ਇੱਕ ਜਿਹੜੀ ਵੱਡੀ ਬੇਟੀ ਹੈ ਉਹਦਾ ਰਿਸ਼ਤਾ ਕੀਤਾ ਕਿਤੇ ਉਹਨਾਂ ਨੇ, ਅਤੇ ਉਹ ਰਿਸ਼ਤਾ ਜਿੱਦਾਂ ਦੋ ਕੁ ਸਾਲ ਡੇਢ ਕੁ ਸਾਲ ਚੱਲਿਆ, ਉਸ ਤੋਂ ਬਾਅਦ ਜਿਹੜਾ ਉਹ ਪਰਿਵਾਰ ਸੀ ਉਹ ਗਲਤ ਸੀ ਜਿਨ੍ਹਾਂ ਨਾਲ ਉਹਨਾਂ ਦੀ ਬੱਚੀ ਦਾ ਵਿਆਹ ਹੋਇਆ ਸੀ। ਉਹਨਾਂ ਨੇ ਧੱਕੇ ਨਾਲ ਇਹਨੂੰ ਘਰੋਂ ਕੱਢਿਆ, ਤਲਾਕ ਲੈਣ ਦੀ ਕੋਸ਼ਿਸ਼ ਕੀਤੀ, ਕੇਸ ਚੱਲਦਾ ਸੀ, ਬਹੁਤ ਕੁਛ ਉਹਨਾਂ ਦੇ ਘਰ ਇਹੋ ਜਿਹਾ ਸੀ। ਮਤਲਬ ਉਹਨਾਂ ਦਾ ਬਾਪੂ ਜਿਹੜਾ ਉਹ ਵੱਡੀ ਬੇਟੀ ਨਾਲ ਬਹੁਤ ਕਰਦਾ ਸੀ ਅਤੇ ਉਹਦੇ ਚੱਕਰ ਵਿੱਚ ਉਹਨੂੰ ਅਟੈਕ ਵੀ ਹੋ ਗਿਆ, ਬਹੁਤ ਬਿਮਾਰ ਰਹਿਣ ਲੱਗਿਆ। ਉਹ ਕਹਿੰਦੇ ਸਾਨੂੰ ਕੁਛ ਨਹੀਂ ਸੀ ਪਤਾ ਬਾਬਾ ਦੀਪ ਸਿੰਘ ਸਾਹਿਬ ਬਾਰੇ। ਸਾਡੇ ਘਰ ਇੱਕ ਕਿਰਾਏਦਾਰ ਫੈਮਿਲੀ ਸੀ, ਅਸੀਂ ਸਾਡੀਆਂ ਦੋ ਕੋਠੀਆਂ ਸੀ, ਇੱਕ ਕੋਠੀ ਵਿੱਚ ਅਸੀਂ ਚਾਹੁੰਦੇ ਸਾਂ ਵੀ ਕੋਈ ਬੰਦਾ ਰਹਿ ਲਵੇ ਵੀ ਸਾਨੂੰ ਉੱਥੋਂ ਪੈਸਾ ਆਵੇਗਾ। ਇੱਕ ਫੈਮਿਲੀ ਸੀ ਕੋਈ ਪੰਜਾਬ ਤੋਂ ਆਈ ਹੋਈ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸੀ, ਅਤੇ ਉਹਨਾਂ ਨੇ ਇੱਥੇ ਜੋਬ ਕਰਦੇ ਸੀ ਉਹ ਦੋਵੇਂ ਮੀਆਂ ਬੀਵੀ, ਅਤੇ ਉਹਨਾਂ ਨੇ ਸਾਡੇ ਕੋਲੋਂ ਇੱਥੇ ਘਰ ਲੈ ਲਿਆ ਸੀ, ਉਹਨਾਂ ਨੂੰ ਘਰ ਦਿੱਤਾ ਸੀ ਰਹਿਣ ਵਾਸਤੇ। ਅਸੀਂ ਰੈਂਟ ਵੀ ਥੋੜ੍ਹਾ ਘੱਟ ਹੀ ਲੈਂਦੇ ਸਾਂ ਕਿ ਕੋਈ ਫੈਮਿਲੀ ਜੇ ਮਿਲ ਜੇ ਉਹਨਾਂ ਕੋਲੋਂ ਚੱਲ ਰਹਿ ਲਏ ਰਹਿ ਲਏ। ਉਹ ਵੀ ਗੱਲਬਾਤ ਸਾਨੂੰ ਸਾਡੇ ਕਿਸੇ ਰਿਸ਼ਤੇਦਾਰ ਨੇ ਕਰਵਾਈ ਸੀ, ਤਾਂ ਕਰਕੇ ਉਹਦੇ ਕੋਲ ਅਸੀਂ ਬਹੁਤਾ ਰੈਂਟ ਨਹੀਂ ਸੀ ਲੈਂਦੇ। ਪਰ ਕਹਿੰਦੇ ਉਹ ਮਹਾਰਾਜ ਦੀ ਕਿਰਪਾ ਵਾਲੇ ਸੀ, ਅੰਮ੍ਰਿਤਧਾਰੀ ਸੀ, ਬਾਣੀ ਪੜ੍ਹਨ ਵਾਲੇ ਸੀ। ਸਾਡੇ ਘਰ ਇੱਕ ਦਿਨ ਅਚਾਨਕ ਆਏ ਅਤੇ ਬੜੀ ਕਲਾ ਸਾਡੇ ਘਰ ਪਈ ਹੋਈ, ਅਤੇ ਮੇਰੇ ਬਾਪੂ ਜੀ ਉਹਨਾਂ ਗੱਲ ਕਰਦੇ, ਉਹ ਪਰਿਵਾਰ ਦੱਸਦਾ ਕਿ ਸਾਡੇ ਵੱਡੇ ਵਡੇਰੇ ਬਾਪੂ ਜੀ ਗੱਲ ਕਰਦੇ ਆ ਵੀ ਇੱਦਾਂ ਸਾਡੇ ਘਰੇ ਪੁੱਤ ਆਹ ਦਿੱਕਤ ਆ। ਕਹਿੰਦੇ ਉਹਨਾਂ ਨੇ ਸਾਰਾ ਕੁਝ ਪੁੱਛਿਆ, ਜਿਵੇਂ ਮਹਾਰਾਜ ਨੇ ਖੇਡ ਕਰਨੀ ਹੁੰਦੀ ਆ। ਕਹਿੰਦੇ ਵੀ ਆਹ ਦਿੱਕਤ ਸਾਡੀ ਵੱਡੀ ਜਿਹੜੀ ਬੇਟੀ ਆ ਉਹਦਾ ਜਿਹੜਾ ਹਸਬੈਂਡ ਆ ਬਹੁਤ ਬੰਦਾ ਖਰਾਬ ਹੈ, ਪੈਸੇ ਬਹੁਤ ਚਾ ਮੰਗਦਾ ਸਾਡੇ ਕੋਲ, ਅਸੀਂ ਪੈਸਾ ਵੀ ਪਹਿਲਾਂ ਵੀ ਬਹੁਤ ਪੈਸੇ ਦੇ ਚੁੱਕੇ ਹਾਂ, ਉਹਦੀ ਵੱਡੇ ਵੱਡੇ ਬੰਦਿਆਂ ਨਾਲ ਬਹਿਣੀ ਉੱਠਣੀ ਆ ਅਤੇ ਸਾਨੂੰ ਉਹ ਬਹੁਤ ਤੰਗ ਕਰਦਾ। ਅਤੇ ਉਹ ਜਦੋਂ ਪਰਿਵਾਰ ਜਿਹੜਾ ਸੀ ਉਹ ਜਿੱਥੇ ਉਹਨਾਂ ਨੇ ਆਪਣੀ ਬੇਟੀ ਵਿਆਹੀ ਸੀ, ਉਹ ਵਾਕਿਆ ਬਹੁਤ ਵੱਡੇ ਸੀਗੇ ਬੰਦੇ ਅਤੇ ਮੰਤਰੀਆਂ ਸ਼ੰਤਰੀਆਂ ਨਾਲ ਉਹਨਾਂ ਦੀ ਬਹਿਣੀ ਉੱਠਣੀ ਸੀ, ਇਸ ਕਰਕੇ ਉਹ ਬਹੁਤਾ ਰੋਹਬ ਝਾੜਦੇ ਸੀ ਇਹ ਪਰਿਵਾਰ ਦੇ ਉੱਤੇ।
ਅਤੇ ਉਹ ਉਹਨਾਂ ਨੇ ਪੂਰੀ ਗੱਲ ਤਾਂ ਦੱਸੀ ਨਹੀਂ, ਕਹਿੰਦੇ ਵੀ ਕੋਈ ਪਲਾਟ ਪਲੂਟ ਦਾ ਚੱਕਰ ਸੀਗਾ ਇਹਨਾਂ ਦਾ, ਕੋਈ ਪਲਾਟ ਸੀ ਮੋਹਾਲੀ ਦੇ ਵਿੱਚ, ਉਹ ਖੋਹਣਾ ਚਾਹੁੰਦਾ ਸੀ। ਉਹ ਕਹਿੰਦਾ ਸੀ ਵੀ ਮੇਰੇ ਨਾਂ ਲਾਓ, ਅਤੇ ਇਹ ਨਹੀਂ ਸੀ ਲਾਉਂਦੇ, ਇਸ ਕਰਕੇ ਉਹਦੀ ਆਪਣੀ ਘਰ ਵਾਲੀ ਨੂੰ ਘਰ ਭੇਜਤਾ ਸੀ ਵੀ ਅਸੀਂ ਰੱਖਣੀ ਨਹੀਂ। ਅਤੇ ਉਹ ਇੱਦਾਂ ਫਿਰ ਉਹ ਜਦੋਂ ਸਾਰੀ ਗੱਲ ਗੁਰਮੁਖ ਨੂੰ ਪਤਾ ਲੱਗੀ, ਉਹਨਾਂ ਨੇ ਕਿਹਾ ਬਾਪੂ ਜੀ ਤੁਸੀਂ ਕਿਉਂ ਫਿਕਰ ਕਰਦੇ ਆ, ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਅਰਦਾਸ ਕਰੋ, ਕਿਉਂਕਿ ਖਾਲਸਾ ਜੀ ਜਿਹਨੂੰ ਖੁਦ ਭਰੋਸਾ ਹੋਵੇਗਾ ਉਹੀ ਕਿਸੇ ਨੂੰ ਕਵੇਗਾ ਕਿ ਤੁਸੀਂ ਇੱਦਾਂ ਕਰ ਲਓ। ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਰੋ। ਕਹਿੰਦੇ ਅਸੀਂ ਬਹੁਤ ਮਹਾਰਾਜ ਅੱਗੇ ਮੱਥੇ ਟੇਕੇ ਨੇ ਵੀ ਕੋਈ ਸਾਡੀ ਬਾਂਹ ਨਹੀਂ ਫੜਦਾ। ਜਿਵੇਂ ਖਾਲਸਾ ਜੀ ਸਾਡੀ ਮੱਤ ਹੁੰਦੀ ਹੈ ਕਿ ਮਹਾਰਾਜ ਨੇ ਇੰਨਾ ਕੁਛ ਦਿੱਤਾ ਹੋਵੇ, ਅਸੀਂ ਇੱਕ ਨਾ ਚੀਜ਼ ਮਿਲੇ ਤਾਂ ਅਸੀਂ ਰੋਣ ਲੱਗ ਪੈਂਦੇ ਹਾਂ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਵੀ ਨਾ ਦੇ ਦਸ ਭੀ ਹਿਰ ਲੈ ਤਉ ਮੂੜਾ ਕਹੋ ਕਹਾ ਕਰੇ। ਮਹਾਰਾਜ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਦਸ ਚੀਜ਼ਾਂ ਦਿੱਤੀਆਂ ਨੇ, ਸਵਾਸੇ ਦਿੱਤੇ, ਦੇਹੀ ਦਿੱਤੀ, ਮਾਂ ਪਿਓ ਦਿੱਤਾ, ਧਰਤੀ ਦਿੱਤੀ ਰਹਿਣ ਵਾਸਤੇ, ਛੱਤ ਦਿੱਤੀ, ਖਾਣ ਪੀਣ ਨੂੰ ਅੰਨ ਪਾਣੀ ਦਿੱਤਾ ਅਤੇ ਅਰੋਗ ਦੇਹੀ ਦਿੱਤੀ, ਬੱਚੇ ਦਿੱਤੇ, ਸਭ ਕੁਛ ਦਿੱਤਾ। ਕਿੰਨੀਆਂ ਚੀਜ਼ਾਂ ਗਿਣਾਈਆਂ ਜਿਹੜੀਆਂ ਮਹਾਰਾਜ ਨੇ ਦਿੱਤੀਆਂ ਨੇ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਤੇ ਇੱਕ ਚੀਜ਼ ਨਹੀਂ ਦਿੱਤੀ ਜਿਹੜੀ ਅਸੀਂ ਮੰਗਦੇ ਹਾਂ, ਉਹ ਸਾਨੂੰ ਨਹੀਂ ਮਿਲੀ। ਅਤੇ ਅਸੀਂ ਪਰਮੇਸ਼ਰ ਸੱਚੇ ਪਾਤਸ਼ਾਹ ਨੂੰ ਇਹ ਕਹਿ ਦਿੰਦੇ ਹਾਂ ਰੱਬ ਸਾਡੀ ਸੁਣਦਾ ਨਹੀਂ, ਰੱਬ ਸਾਨੂੰ ਦਿੰਦਾ ਨਹੀਂ, ਰੱਬ ਸਾਨੂੰ ਦਿੰਦਾ ਹੀ ਨਹੀਂ, ਲੋਕਾਂ ਨੂੰ ਦੇਈ ਜਾਂਦਾ, ਸਾਡਾ ਰੱਬ ਹੈ ਹੀ ਨਹੀਂ। ਸੋ ਇਹੋ ਜਿਹੀਆਂ ਗੱਲਾਂ ਮੂਰਖ ਬੰਦੇ ਕਰਦੇ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਉਹ ਵਾਹਿਗੁਰੂ ਉਹ ਚੀਜ਼ ਇੱਕ ਜਿਹੜੀ ਨਹੀਂ ਦਿੱਤੀ, ਚਲੋ ਉਹਨੇ ਨਹੀਂ ਦਿੱਤੀ, ਉਹ ਤੁਹਾਡੇ ਕਰਮਾਂ ਕਰਕੇ ਨਹੀਂ ਦਿੱਤੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਵਾਸਤੇ ਉਹਨਾਂ ਨੇ ਸਭ ਕੁਛ ਬਣਾਇਆ, ਪਰ ਕੁਛ ਚੀਜ਼ ਨਾਲ ਸਾਡਾ ਭਲਾ ਨਹੀਂ ਹੁੰਦਾ, ਜਿਹੜੀ ਚੀਜ਼ ਨਾਲ ਭਲਾ ਨਹੀਂ ਹੁੰਦਾ ਵਾਹਿਗੁਰੂ ਸਾਨੂੰ ਨਹੀਂ ਦਿੰਦਾ। ਭਾਵੇਂ ਲੱਖਾਂ ਅਰਦਾਸਾਂ ਕਰੀ ਜਾਵੋ, ਜਿਹਦੇ ਆਉਣ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਉਥਲ ਪੁਥਲ ਹੁੰਦੀ ਹੈ, ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਜਿਸ ਚੀਜ਼ ਨਾਲ ਉਹ ਵਾਹਿਗੁਰੂ ਨਹੀਂ ਦਿੰਦਾ। ਸੋ ਇਸੇ ਪ੍ਰਕਾਰ ਖਾਲਸਾ ਜੀ ਇੱਕ ਸਾਖੀ ਆਉਂਦੀ ਹੈ ਕਿ ਪਤਾ ਨਹੀਂ ਕਿਹੜੇ ਮਹਾਂਪੁਰਸ਼ ਸੀਗੇ, ਦਾਸ ਨੇ ਸਰਵਣ ਕੀਤੀ ਸੀਗੀ, ਕਿਤੇ ਲਿਖੀ ਵੀ ਪੜ੍ਹੀ ਸੀ। ਉਹ ਕਹਿੰਦੇ ਵੀ ਕੋਈ ਪਰਿਵਾਰ ਗਿਆ ਅਤੇ ਉਹ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਵੀ ਸਾਡਾ ਮੁੰਡਾ ਨਾ ਜਿੱਦ ਬਹੁਤ ਕਰਦਾ, ਕਹਿੰਦਾ ਗੱਡੀ ਲੈ ਕੇ ਦਿਓ, ਵੀ ਬਹੁਤ ਮਹਾਰਾਜ ਜਿੱਦ ਕਰਦਾ ਅਤੇ ਕਿਰਪਾ ਕਰੋ ਵੀ ਸਾਡੇ 'ਤੇ ਮਿਹਰ ਕਰੋ, ਅਸੀਂ ਗੱਡੀ ਲੈਣੀ ਹੈ ਨਵੀਂ। ਅਤੇ ਮਹਾਂਪੁਰਸ਼ ਕਹਿੰਦੇ ਅਚਾਨਕ ਉਹਨਾਂ ਨੇ ਮਹਾਂਪੁਰਸ਼ ਕਹਿੰਦੇ ਗੱਡੀ ਨਾ ਲਿਓ ਤੁਸੀਂ ਅਜੇ, ਵੀ ਨਾ ਲਿਓ ਗੱਡੀ, ਵੀ ਤੁਹਾਡਾ ਨੁਕਸਾਨ ਹੋਊਗਾ। ਕਹਿੰਦੇ ਉਹ ਉਹਨਾਂ ਨੇ ਮਹਾਂਪੁਰਸ਼ਾਂ ਦੀ ਮੰਨੀ ਨਹੀਂ ਅਤੇ ਬੱਚੇ ਦੀ ਮੰਨ ਕੇ ਗੱਡੀ ਲੈ ਆਂਦੀ। ਪਹਿਲੇ ਦਿਨ ਗੱਡੀ ਲਿਆਂਦੀ, ਮਹਾਂਪੁਰਸ਼ਾਂ ਕੋਲ ਲੈ ਆਂਦੀ, ਕਹਿੰਦੇ ਵਿੱਚ ਬੈਠੋ। ਮਹਾਂਪੁਰਸ਼ ਕਹਿੰਦੇ ਅਸੀਂ ਤਾਂ ਨਹੀਂ ਇਹ 'ਚ ਬਹਿਣਾ, ਇਹ ਤਾਂ ਕਾਲ ਆ। ਅਤੇ ਉਹ ਸਾਰਾ ਪਰਿਵਾਰ ਡਰ ਗਿਆ ਵੀ ਇਹ ਮਹਾਂਪੁਰਸ਼ਾਂ ਨੇ ਐਡਾ ਬਚਨ ਕਿਉਂ ਕੀਤਾ। ਕਹਿੰਦੇ ਕਾਲ ਆ, ਇਹ 'ਚ ਨਹੀਂ ਅਸੀਂ ਬਹਿਣਾ। ਅਤੇ ਉਹ ਜਦੋਂ ਉਹ ਵੀ ਮੂਰਖ ਸੀਗੇ, ਉਹਨਾਂ ਨੇ ਵੀ ਮਹਾਂਪੁਰਸ਼ਾਂ ਦੇ ਬਚਨ ਨਹੀਂ ਮੰਨੇ, ਨਾ ਮਹਾਂਪੁਰਸ਼ਾਂ ਕੋਲ ਪੁੱਛਣ ਦੀ ਕੋਸ਼ਿਸ਼ ਕੀਤੀ, ਮਹਾਰਾਜ ਮਹਾਂਪੁਰਸ਼ ਤੁਸੀਂ ਇਹ ਗੱਲ ਕਿਉਂ ਕਹੀ ਹੈ। ਉਹ ਚੁੱਪ ਚਪੀਤੇ ਘਰੇ ਚਲ ਗਏ। ਜਿੱਦਾਂ ਬੀਬੀਆਂ ਦੀ ਹੂੜ ਮੱਤ ਹੁੰਦੀ ਹੈ, ਜ਼ਿਆਦਾਤਰ ਜਿਹੜਾ ਬੰਦਾ ਹੁੰਦਾ ਉਹ ਸੰਤਾਂ ਦੇ ਚਰਨੀ ਲਾ ਕੇ ਮਨ ਨੀਵਾਂ ਰੱਖਦਾ, ਬੀਬੀਆਂ ਕਹਿੰਦੀਆਂ ਨਹੀਂ ਬਾਬੇ ਨੇ ਕੀਤੀ ਅਰਦਾਸ ਤੇ ਕੋਈ ਗੱਲ ਨਹੀਂ, ਹੋਰ ਬਾਬੇ ਕੋਲ ਕਰਾ ਲਾਂਗੇ, ਇੱਦਾਂ ਦੀ ਮੱਤ ਹੈ ਸਾਡੀ। ਅਤੇ ਉਹ ਜਦੋਂ ਘਰ ਲੈ ਗਏ ਅਤੇ ਬੱਚਾ ਗੱਡੀ ਲੈ ਕੇ ਗਿਆ ਕਿਤੇ ਯਾਰਾਂ ਬੇਲੀਆਂ ਨਾਲ ਘੁੰਮਣ ਫਿਰਨ ਚਲਾ ਗਿਆ ਵੀ ਮੈਂ ਗੱਡੀ ਨਵੀਂ ਲਈ, ਜਿੱਦਾਂ ਹਰ ਕੋਈ ਵਿਖਾਉਂਦਾ, ਟਰੱਕ 'ਚ ਵੱਜੀ, ਬੱਚੇ ਦੀ ਮੌਤ ਹੋ ਗਈ।
ਮਹਾਂਪੁਰਸ਼ਾਂ ਕੋਲ ਆ ਗਏ, ਮਹਾਂਪੁਰਸ਼ੋ ਸਾਡਾ ਬੱਚਾ ਪੂਰਾ ਹੋ ਗਿਆ, ਇੱਦਾਂ ਹੋ ਗਿਆ। ਅਤੇ ਮਹਾਂਪੁਰਸ਼ ਕਹਿੰਦੇ ਅਸੀਂ ਤੁਹਾਨੂੰ ਕਿਹਾ ਸੀ ਗੱਡੀ ਨਾ ਲਿਓ, ਵੀ ਤੁਹਾਡੇ ਵਾਸਤੇ ਸਮਾਂ ਨਹੀਂ ਚੰਗਾ, ਨਾ ਲਿਓ। ਮਹਾਰਾਜ ਸੱਚੇ ਪਾਤਸ਼ਾਹ ਰੋਕਦੇ ਵੀ ਸੀ, ਕਹਿੰਦੇ ਉਹ ਗੱਡੀ ਜਦੋਂ ਲੈਂਦੇ ਸੀ ਨਾ, ਬੱਚ ਬੱਚਾ ਮੰਗਦਾ ਸੀ, ਸਾਲ ਡੇਢ ਸਾਲ ਤੋਂ ਮੰਗਦਾ ਸੀ, ਪਰ ਮਹਾਰਾਜ ਨੇ ਇੰਨਾ ਕੁ ਉਹਨਾਂ ਨੂੰ ਰੋਕ ਕੇ ਰੱਖਿਆ, ਨਹੀਂ ਦਿੱਤੀ। ਪਰ ਜਦੋਂ ਬੰਦਾ ਆਪਣੀ ਹੈ ਆ ਜਾਂਦਾ ਨਾ ਉਹ ਚੀਜ਼ 'ਤੇ, ਜਿਵੇਂ ਸੰਤ ਬਾਬਾ ਈਸ਼ਰ ਸਿੰਘ ਸਾਹਿਬ ਉਹਨਾਂ ਦੀ ਇੱਕ ਸਾਖੀ ਆਉਂਦੀ ਹੈ ਕਿ ਉਹਨਾਂ ਕੋਲ ਇੱਕ ਬੀਬੀ ਬੱਚਾ ਮੰਗਣ ਆਉਂਦੀ, ਪਹਿਲਾਂ ਵੀ ਸੁਣਾਈ ਹੈ। ਸੋ ਖਾਲਸਾ ਜੀ, ਮਹਾਰਾਜ ਸਾਨੂੰ ਬਹੁਤ ਕੁਝ ਦਿੰਦੇ ਆ, ਪਰ ਕਈ ਵਾਰੀ ਉਹ ਸ ਸਮਾਂ ਸਹੀ ਨਹੀਂ ਹੁੰਦਾ, ਸਮਾਂ ਨਾ ਸਹੀ ਹੋਣ ਕਰਕੇ ਸਾਨੂੰ ਦਿੱਕਤ ਆਉਂਦੀ ਹੈ। ਅਤੇ ਮਹਾਰਾਜ ਕਹਿੰਦੇ ਜੇ ਉਹ ਸਾਰੀਆਂ ਚੀਜ਼ਾਂ ਵਾਪਸ ਲੈ ਲਏ, ਫਿਰ ਮੂਰਖ ਮਣਾ ਤੂੰ ਕਰੇਂਗਾ ਕੀ? ਜੇ ਤੇਰੇ ਕੋਲ ਦੇਹੀ ਖੋਹ ਲਏ, ਧਰਤੀ ਖੋਹ ਲਏ, ਰਹਿਣ ਵਾਸਤੇ ਜਗ੍ਹਾ ਖੋਹ ਲਏ, ਖਾਣ ਵਾਸਤੇ ਰੋਟੀ ਖੋਹ ਲਏ, ਫੇਰ ਕੀ ਕਰੇਂਗਾ? ਸੋ ਇਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਖੇਡਾਂ ਨੇ। ਉਹ ਵਾਹਿਗੁਰੂ ਇੱਕ ਛਿਣ ਤੋਂ ਪਹਿਲਾਂ ਸਭ ਕੁਝ ਖੋਹ ਸਕਦਾ। ਮਹਾਰਾਜ ਕਹਿੰਦੇ ਤਿਸ ਠਾਕੁਰ ਸਿਉ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਪੇਸ਼ ਨਹੀਂ ਚੱਲਦੀ, ਉਹਨੂੰ ਨਮਸਕਾਰ ਕਰ ਲੈਣੀ ਚਾਹੀਦੀ ਹੈ, ਫਿਰ ਮਹਾਰਾਜ ਖੁਸ਼ ਹੋ ਜਾਂਦੇ। ਸੋ ਜਦੋਂ ਪਰਿਵਾਰ ਨੂੰ ਇਹ ਗੱਲਾਂ ਦੱਸੀਆਂ ਉਹਨਾਂ ਦੇ, ਚਲੋ ਪਰਿਵਾਰ ਨੂੰ ਮਨਾਉਣਾ ਕੀਤਾ ਗੁਰਸਿੱਖ ਨੇ ਵੀ ਅਸੀਂ ਚੁਪਹਿਰਾ ਕੱਟਣ ਜਾਂਦੇ ਹਾਂ ਐਤਵਾਰ ਦੀ ਐਤਵਾਰ ਸ਼ਹੀਦਾਂ ਸਾਹਿਬ, ਸਾਡੇ ਨਾਲ ਚੱਲੋ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਜਿਹੜੀ ਬੱਚੀ ਸੀ, ਉਹ ਵੀ ਅੰਦਰ ਸ਼ਰਧਾ ਸੀ, ਉਹ ਵੀ ਚਲੀ ਗਈ ਵੀ ਮੇਰਾ ਘਰ ਬਚ ਜਾਏਗਾ। ਬਾਕੀ ਉਹਦਾ ਬੇਟਾ ਉਹਨਾਂ ਬਾਪੂ ਜੀ ਦਾ ਅਤੇ ਉਹਦੀ ਦੂਜੀ ਬੇਟੀ ਵੀ ਚਲੀ ਗਈ। ਚਲੋ ਉੱਥੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਈ। ਉੱਥੇ ਦਾਸ ਨੇ ਉਹ ਜਿਹੜਾ ਸਿੰਘ ਸੀ, ਕਹਿੰਦੇ ਉਹ ਜਿਹੜਾ ਸੀ ਉਹਨੇ ਅਰਦਾਸ ਕੀਤੀ ਵੀ ਪਰਿਵਾਰ ਕਹਿੰਦਾ ਵੀ ਉਹਨਾਂ ਨੇ ਸਾਡੀ ਅਰਦਾਸ ਕੀਤੀ ਖਲੋ ਕੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਕਿਰਪਾ ਕਰੋ, ਮਿਹਰ ਕਰੋ ਵੀ ਇਹਨਾਂ ਦਾ ਆਹ ਕਾਰਜ ਹੈ, ਸੱਚੇ ਪਾਤਸ਼ਾਹ ਮੈਂ ਭਰੋਸਾ ਕਰਕੇ ਆਪ ਜੀ 'ਤੇ ਇਹਨਾਂ ਨੂੰ ਲੈ ਕੇ ਆਇਆ, ਕਿਰਪਾ ਕਰਕੇ ਮੇਰੀ ਭਾਵੇਂ ਅਰਜ਼ ਮਹਾਰਾਜ ਤੁਸੀਂ ਰੋਕ ਲਓ, ਪਰ ਇਹਦੀ ਮਹਾਰਾਜ ਇਹਨਾਂ ਦੀ ਪੂਰੀ ਕਰ ਦਿਓ। ਇੱਦਾਂ ਅਰਦਾਸ ਬੇਨਤੀ ਉਹਨਾਂ ਨੇ ਕੀਤੀ ਅਤੇ ਕਹਿੰਦੇ ਅਸੀਂ ਘਰ ਆ ਗਏ। ਘਰੇ ਆ ਕੇ ਉਹ ਗੁਰਸਿੱਖ ਜਿਹੜਾ ਸੀਗਾ ਉਹ ਕਹਿਣ ਲੱਗਾ ਵੀ ਤੁਸੀਂ ਇੱਦਾਂ ਕਰੋ, ਰੋਜ਼ ਤੁਸੀਂ ਘਰੇ ਹੁੰਦੇ ਹੋ, ਤੁਸੀਂ ਰੋਜ਼ ਬਾਣੀ ਪੜ੍ਹਨੀ, ਰੋਜ਼ ਚੁਪਹਿਰਾ ਸਾਹਿਬ ਕਰਨਾ। ਅਤੇ ਉਹ ਜਿਹੜੀ ਵੱਡੀ ਬੇਟੀ ਸੀ ਉਹ ਸਾਰਿਆਂ ਦੇ ਆਖੇ ਲੱਗ ਗਈ, ਬਾਕੀਆਂ ਨੇ ਤਾਂ ਕੋਈ ਮੰਨੀ ਨਹੀਂ। ਉਹ ਲੱਗ ਕੇ ਆਖੇ ਉਹਨੇ ਮਹਾਰਾਜ ਦੀ ਮਹਾਰਾਜ ਦੇ ਕੜਾਹ ਪ੍ਰਸ਼ਾਦ ਬਣਾਉਣਾ ਡੇਲੀ, ਕੇਸੀ ਇਸ਼ਨਾਨ ਕਰਕੇ ਅਤੇ ਅੰਮ੍ਰਿਤ ਵੇਲੇ ਚੁਪਹਿਰਾ ਕੱਟਣਾ, ਤਿੰਨ ਵਜੇ ਤੋਂ ਲੈ ਕੇ ਚੁਪਹਿਰਾ ਸ਼ੁਰੂ ਕਰਨਾ, ਅੰਮ੍ਰਿਤ ਵੇਲੇ ਹੀ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣੀ ਉਹਨੇ। ਅਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮਹਾਰਾਜ ਦੀ ਐਸੀ ਦਇਆ ਹੋਈ, ਐਸੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤੀ ਉਸ ਬੱਚੀ ਦੇ ਉੱਤੇ ਕਿ ਉਹਦਾ ਸਭ ਤੋਂ ਪਹਿਲਾਂ ਉਹ ਦੱਸਦੀ ਹੈ ਕਿ ਮੇਰਾ ਮਨ ਬੱਝਾ, ਜਿਹੜਾ ਮਨ ਡੋਲਦਾ ਸੀ, ਰੋਂਦਾ ਰਹਿੰਦਾ ਸੀ ਵੀ ਪਤਾ ਨਹੀਂ ਮੇਰਾ ਕੀ ਹੋ ਜਾਣਾ, ਉਹ ਹੋਇਆ। ਫਿਰ ਉਸ ਤੋਂ ਬਾਅਦ ਜਿਹੜੇ ਫਾਦਰ ਸਾਹਿਬ ਮੇਰੇ ਨੂੰ ਅਟੈਕ ਆਇਆ ਸੀ, ਜਿਹੜੇ ਗੱਲ ਸੁਣ ਹੀ ਨਹੀਂ ਸੀ ਸਕਦੇ, ਉਹ ਆਪਣੇ ਆਪ ਮੂੰਹੋਂ ਕਹਿਣ ਲੱਗ ਪਏ, ਧੀਏ ਕੋਈ ਗੱਲ ਨਹੀਂ, ਤੂੰ ਤਲਾਕ ਦੇ ਦੇ, ਛੱਡ ਦੇ, ਆਪਾਂ ਹੋਰ ਕਿਤੇ ਵਿਆਹ ਕਰ ਦਾਂਗੇ, ਇਹੋ ਜਿਹੇ ਬੰਦੇ ਨਾਲ ਰਹਿਣਾ ਹੀ ਨਹੀਂ। ਅਤੇ ਇੱਕ ਸਾਡੀ ਮਾਤਾ ਜਿਹੜੀ ਉਹ ਕਹਿੰਦੀ ਸੀ ਨਹੀਂ ਨਹੀਂ ਉੱਥੇ ਘੱਲਣਾਂਗੇ, ਕੁੜੀ ਦੀ ਬਦਨਾਮੀ ਹੋ ਜਾਣੀ, ਉਹ ਵੀ ਕਹਿਣ ਲੱਗ ਪਈ ਕੋਈ ਗੱਲ ਨਹੀਂ ਪੁੱਤ। ਮੈਨੂੰ ਸਾਰੇ ਪਾਸਿਓਂ ਆਸਰਾ ਮਿਲ ਗਿਆ ਵੀ ਨਹੀਂ ਮੈਂ ਮੈਂ ਕਿਸੇ ਪਾਸਿਓਂ ਗਲਤ ਨਹੀਂ ਹੈਗੀ। ਸਾਰੇ ਪਰਿਵਾਰ ਨੇ ਮੈਨੂੰ ਸਹਾਰਾ ਦਿੱਤਾ। ਉਸ ਤੋਂ ਬਾਅਦ ਐਸੀ ਮਹਾਰਾਜ ਦੀ ਕਿਰਪਾ ਹੋਈ ਕਿ ਕੋਈ ਇਹੋ ਜਿਹਾ ਚੱਕਰ ਪਿਆ ਉਹ ਬੰਦੇ ਦੇ ਘਰ, ਜਿਹੜਾ ਮੇਰਾ ਘਰ ਵਾਲਾ ਸੀ, ਉਹ ਬੱਚੀ ਦੱਸਦੀ ਹੈ ਕਿ ਉਹ ਘਰ ਵਾਲਾ ਜਿਹੜਾ ਤੰਗ ਕਰਦਾ ਸੀ, ਚੰਗਾ ਬਹਿੰਦਾ ਉਠਾ ਉੱਠਦਾ ਸੀ ਮੰਤਰੀਆਂ ਸੰਤਰੀਆਂ ਨਾਲ, ਇਹੋ ਜਿਹੀ ਉਹਦੇ ਘਰ ਕੋਈ ਪਰੇਸ਼ਾਨੀ ਪਈ ਕਿ ਪੁਲਿਸ ਨੇ ਚੁੱਕ ਲਿਆ ਸਾਰਾ ਪਰਿਵਾਰ।
ਕੋਈ ਇਹੋ ਜਿਹਾ ਉਹਨਾਂ ਨੇ ਕਾਂਡ ਕੀਤਾ ਸੀ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ। ਉਹ ਬੱਚੀ ਕਹਿੰਦੀ ਜਿਹੜੇ ਸਾਨੂੰ ਰੋਜ਼ ਪਰੇਸ਼ਾਨ ਕਰਦੇ ਸੀ, ਕਦੇ ਪੁਲਿਸ ਭੇਜਦਾ ਸੀ, ਕਦੇ ਕੁਛ ਹੁੰਦਾ ਸੀ, ਸਾਰਾ ਕੁਛ ਉੱਥੇ ਠੱਪ ਦਾ ਠੱਪ ਹੋ ਗਿਆ। ਉਹਦੇ ਘਰੋਂ ਕੋਈ ਕਾਂਡ ਹੋਇਆ ਸੀ, ਵਾਹਿਗੁਰੂ ਜਾਣੇ ਕਿਹੜੀ ਚੀਜ਼ ਦੀ ਉਹ ਸਮਗਲਿੰਗ ਕਰਦਾ ਸੀ, ਮੈਨੂੰ ਉਹਦੇ ਬਾਰੇ ਗਿਆਨ ਨਹੀਂ ਸੀ। ਉਹ ਬੱਚੀ ਦੱਸਦੀ ਕਿ ਗੁਰੂ ਸਾਹਿਬ ਦੀ ਕਿਰਪਾ ਹੋਈ। ਇਹ ਪਰਿਵਾਰ ਨੇ ਦੱਸਿਆ ਵੀ ਅਸੀਂ ਮਹਾਰਾਜ ਦੀ ਮਹਿਮਾ ਤੱਕ ਕਦੇ ਨਹੀਂ ਕੀਤੀ, ਬਾਬਾ ਦੀਪ ਸਿੰਘ ਸਾਹਿਬ ਬਾਰੇ ਬਹੁਤਾ ਸਾਨੂੰ ਪਤਾ ਨਹੀਂ, ਪਰ ਉਹ ਇੱਕ ਮਸੀਹਾ ਬਣ ਕੇ ਸਾਡੇ ਵਾਸਤੇ ਉਹ ਗੁਰਸਿੱਖ ਆਇਆ ਜਿਹਨੇ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਨਾਲ ਜੋੜਿਆ। ਬਾਬਾ ਦੀਪ ਸਿੰਘ ਸਾਹਿਬ ਦੀ ਸਾਡੇ 'ਤੇ ਕਿਰਪਾ ਹੋਈ, ਉਹ ਸਾਰਾ ਕੇਸ ਰਫਾ ਦਫਾ ਹੋਇਆ। ਬੱਚੀ ਕਹਿੰਦੀ ਉਹ ਜੇਲ੍ਹ ਚਲੇ ਗਏ, ਸਾਡਾ ਆਪੇ ਸਾਰਾ ਕੁਛ ਨਿਬੜ ਗਿਆ, ਨਾ ਕੋਈ ਉਹਨਾਂ ਨੇ ਗੱਲ ਕੀਤੀ ਨਾ ਅਸੀਂ ਗੱਲ ਕੀਤੀ, ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਮਿਹਰ ਹੋ ਗਈ, ਸਾਰੇ ਪਰਿਵਾਰ ਜਿਹੜਾ ਬਾਣੀ ਪੜ੍ਹਨ ਲੱਗ ਪਿਆ। ਅਤੇ ਜਿਹੜਾ ਬਾਪੂ ਨੂੰ ਅਟੈਕ ਆਇਆ ਸੀ ਉਹ ਵੀ ਇਹ ਗੱਲ ਕਹਿੰਦਾ, ਧੀਏ ਤੂੰ ਫਿਕਰ ਨਹੀਂ ਕਰਨੀ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੇਰਾ ਤੂੰ ਨਹੀਂ ਵੀ ਵਿਆਹ ਕਰਾਉਣਾ ਅਸੀਂ ਸਾਂਭਾਂਗੇ। ਜਦੋਂ ਕੋਈ ਖਾਲਸਾ ਜੀ ਆਸਰਾ ਸਹਾਰਾ ਬਣਦਾ ਨਾ ਹੋਵੇ ਘਰ ਵਿੱਚ, ਫਿਰ ਬੱਚਿਆਂ ਨੂੰ ਹੋ ਜਾਂਦਾ। ਅਤੇ ਉਹ ਪਰਿਵਾਰ ਦੱਸਦਾ ਸੀ ਵੀ ਜਿਹੜੀ ਉਹ ਸਾਡੀ ਬੱਚੀ ਦਾ ਇੱਦਾਂ ਹੋਇਆ ਸੀ, ਉਹਨੂੰ ਪਹਿਲਾਂ ਸਾਰਾ ਪਰਿਵਾਰ ਤਾਅਨੇ ਮਾਰਦਾ ਸੀ, ਤੂੰ ਕਿਉਂ ਆ ਗਈ, ਤੂੰ ਉੱਥੇ ਰਹਿਣਾ ਸੀ, ਆ ਤੇਰੀ ਗਲਤੀ ਹੋਣੀ ਆ, ਤੂੰ ਕੁਛ ਕੀਤਾ ਹੋਣਾ। ਸੋ ਇੱਦਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਭਾਈ। ਜੇ ਕਿਸੇ ਦਾ ਕਿਸੇ ਨਾਲ ਕੋਈ ਇੱਦਾਂ ਦਾ ਹੋਇਆ ਹੁੰਦਾ, ਉਹ ਬੰਦੇ ਦਾ ਪਹਿਲਾਂ ਹੀ ਮਨ ਦੁਖੀ ਹੁੰਦਾ, ਉਹਦਾ ਸਹਾਰਾ ਬਣਨਾ ਚਾਹੀਦਾ। ਅਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਦੇ ਆਸਰੇ ਸਹਾਰੇ ਬਣੇ, ਉਹਨਾਂ ਦਾ ਕਾਰਜ ਸਫਲਾ ਕੀਤਾ। ਉਹਨਾਂ ਦੇ ਘਰੋਂ ਜਿਹੜਾ ਰੇ ਰੋਜ਼ ਦੇ ਦਬਕੇ ਮਾਰਦਾ ਸੀ, ਉਹ ਆ ਕੇ ਕਦੇ ਪੁਲਿਸ ਭੇਜਦਾ ਸੀ, ਕਦੇ ਕੁਛ ਹੁੰਦਾ ਸੀ, ਉਹ ਸਾਰਾ ਕੁਝ ਖਤਮ ਹੋ ਗਿਆ। ਜਿਹੜਾ ਸਾਨੂੰ ਜੇਲ੍ਹੇ ਘੱਲਣ ਦੀ ਕੋਸ਼ਿਸ਼ ਕਰਦਾ ਸੀ, ਬਾਬਾ ਦੀਪ ਸਿੰਘ ਸਾਹਿਬ ਨੇ ਉਹਨੂੰ ਜੇਲ੍ਹੇ ਘੱਲ ਦਿੱਤਾ। ਸੋ ਖਾਲਸਾ ਜੀ ਭਰੋਸੇ ਦੀ ਖੇਡ ਹੈ, ਜਿਹੜਾ ਭਰੋਸਾ ਰੱਖਦਾ ਹੈ ਉਹਦੇ 'ਤੇ ਕਿਰਪਾ ਜ਼ਰੂਰ ਹੁੰਦੀ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਕੋਸ਼ਿਸ਼ ਆਪਾਂ ਇਹੀ ਕੀਤੀ ਹੈ ਕਿ ਹੱਡ ਬੀਤੀ ਨੂੰ ਥੋੜ੍ਹਾ ਕਰਕੇ ਸੁਣਾਇਆ ਜਾਵੇ, ਕਿਉਂਕਿ ਬਹੁਤੀ ਸੰਗਤ ਸੁਣੇ। ਜਦੋਂ ਬਹੁਤੀ ਸੰਗਤ ਸੁਣੇਗੀ ਤੇ ਖਾਲਸਾ ਜੀ ਹੋਰ ਮਹਿਮਾ ਸ਼ਹੀਦਾਂ ਫੌਜਾਂ ਦੀ ਹੋਵੇਗੀ। ਤੇ ਆਪਾਂ ਵੀਡੀਓ ਵੱਡੀ ਨਾ ਕਰਿਆ ਕਰੀਏ, ਕਿਉਂਕਿ ਕਈਆਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤੇ ਮਹਾਰਾਜ ਦਇਆ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।